ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਬਿਓ ਸਾਡਾ ਹੁਣ ਨਵਾਂ ਵਲੌਗ ਹੋਣ ਲੱਗਾ ਸਟਾਰਟ। ਹਾਂਜੀ, ਕਿੱਦਾਂ ਬਾਬਿਓ, ਕੀ ਹਾਲ ਚਾਲ ਹੈ? ਲੋ ਬਾਬਿਓ, ਹੁਣ ਸਾਡੀ ਵਢੀਚਣ ਲੱਗੀ ਕਣਕ ਤੇ ਹੁਣ ਸਾਡਾ ਨਵਾਂ ਵਲੌਗ ਹੋਣ ਲੱਗਾ ਸਟਾਰਟ। ਤੇ ਉਹ ਸਾਡੇ ਬਾਬਾ ਜੀ ਲੱਗੇ ਹੋਏ ਨੇ ਸਾਹਮਣੇ। ਤੇ ਬਾਬਿਓ ਸਾਡੀ ਵਾਢੀ ਦਾ ਚੱਲਦਾ ਪਿਆ ਵਾ ਕੰਮ ਤੇ ਉਹ ਸਾਡੇ ਬਾਬਾ ਜੀ ਲੱਗੇ ਨੇ ਤੇ ਚੱਲਦਾ ਪਿਆ ਕੰਮ ਜੋਰਾਂ ਸ਼ੋਰਾਂ ਤੇ। ਤੇ ਹੁਣ ਬਾਬਿਓ ਦੇਖੋ ਮਸ਼ੀਨ ਵਾਲੇ ਮਸ਼ੀਨ ਵਾਲੇ ਪਤਾ ਕੀ ਕਰਦੇ ਬਾਬਿਓ, ਜਦੋਂ ਕੋਈ ਕਣਕ ਵੱਢਦੇ ਨਾ ਤੇ ਬਾਬਿਓ ਨਾੜ ਨੂੜ ਹੀ ਛੱਡੀ ਛੁੱਡੀ ਆਉਂਦੇ ਆ ਤੇ ਵੇਂਦੇ ਮੂੰਹਦੇ ਨਹੀਂ ਵੱਢਣ ਲੱਗਿਆ ਸਾਡੀ ਮਸ਼ੀਨ ਵਾਲੇ। ਇਹ ਆ ਸਾਡੇ ਵੀਰ ਜੀ ਲੱਗੇ ਹੋਏ ਨੇ ਸਾਹਮਣੇ, ਜੋ ਇਹਨਾਂ ਦੀ ਸੇਵਾ ਵੀ ਬਾਈ ਨਿਰੰਤਰ ਜਾਰੀ ਰਹਿੰਦੀ ਵਾ। ਆ ਸਾਡੇ ਬਾਪੂ ਜੀ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ? ਲਓ ਜੀ, ਆਹ ਸਾਡੇ ਬਾਪੂ ਜੀ ਜਿਹੜੀ ਦਰਗਾਹ ਦੇ ਸੇਵਾਦਾਰ, ਦਰਗਾਹ ਦੇ ਬਾਪੂ ਜੀ ਸੇਵਾਦਾਰ ਨੇ ਤੇ ਆ ਇਹਨਾਂ ਦੀ ਮੋਟਰ ਆਈ। ਹਾਂਜੀ, ਤੇ ਬਾਪੂ ਆਂਦਾ ਵੀ ਨਹੀਂ ਕੁਛ ਭਰੀਦਾ। ਮੈਂ ਕਿਹਾ ਕੀ ਭਰੀਦਾ, ਹੁਣ ਪੁੱਛੋ ਮਾੜਾ ਜਿਹਾ। ਤੇ ਆਹ ਸਾਡੀ ਖਲੋਤੀ ਸਾਹਮਣੇ ਟਰਾਲੀ ਤੇ ਕਣਕ ਵੱਢਣ ਦਾ ਕੰਮ ਵੀ ਜੋਰਾਂ ਸ਼ੋਰਾਂ ਤੇ। ਹੁਣ ਤੁਹਾਨੂੰ ਪਤਾ ਹਾੜੀ ਦਾ ਕੰਮ ਆ ਤੇ ਸਾਡਾ ਕਣਕ ਕੁਣਕ ਵੱਢਣ ਦਾ ਵੀ ਕੰਮ ਤੇ ਜੋਰਾਂ ਸ਼ੋਰਾਂ ਤੇ ਹੀ ਹੁੰਦਾ। ਤੇ ਲਓ ਜੀ ਲਓ, ਸਾਡੀ ਵਾਢੀ ਦਾ ਚੱਲਦਾ ਪਿਆ ਵਾ ਕੰਮ ਤੇ ਉਹ ਸਾਡੇ ਬਾਬਾ ਜੀ ਲੱਗੇ ਨੇ ਤੇ ਚੱਲਦਾ ਪਿਆ ਕੰਮ ਜੋਰਾਂ ਸ਼ੋਰਾਂ ਤੇ। ਤੇ ਹੁਣ ਬਾਬਿਓ ਦੇਖੋ ਮਸ਼ੀਨ ਵਾਲੇ ਮਸ਼ੀਨ ਵਾਲੇ ਪਤਾ ਕੀ ਕਰਦੇ ਬਾਬਿਓ, ਜਦੋਂ ਕੋਈ ਕਣਕ ਵੱਢਦੇ ਨਾ ਤੇ ਬਾਬਿਓ ਨਾੜ ਨੂੜ ਹੀ ਛੱਡੀ ਛੁੱਡੀ ਆਉਂਦੇ ਆ ਤੇ ਵੇਂਦੇ ਮੂੰਹਦੇ ਨਹੀਂ ਵੱਢਣ ਲੱਗਿਆ ਸਾਡੀ ਮਸ਼ੀਨ ਵਾਲੇ। ਇਹ ਆ ਸਾਡੇ ਵੀਰ ਜੀ ਲੱਗੇ ਹੋਏ ਨੇ ਸਾਹਮਣੇ, ਜੋ ਇਹਨਾਂ ਦੀ ਸੇਵਾ ਵੀ ਬਾਈ ਨਿਰੰਤਰ ਜਾਰੀ ਰਹਿੰਦੀ ਵਾ। ਆ ਸਾਡੇ ਬਾਪੂ ਜੀ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ? ਲਓ ਜੀ, ਆਹ ਸਾਡੇ ਬਾਪੂ ਜੀ ਜਿਹੜੀ ਦਰਗਾਹ ਦੇ ਸੇਵਾਦਾਰ, ਦਰਗਾਹ ਦੇ ਬਾਪੂ ਜੀ ਸੇਵਾਦਾਰ ਨੇ ਤੇ ਆ ਇਹਨਾਂ ਦੀ ਮੋਟਰ ਆਈ। ਹਾਂਜੀ, ਤੇ ਬਾਪੂ ਆਂਦਾ ਵੀ ਨਹੀਂ ਕੁਛ ਭਰੀਦਾ। ਮੈਂ ਕਿਹਾ ਕੀ ਭਰੀਦਾ, ਹੁਣ ਪੁੱਛੋ ਮਾੜਾ ਜਿਹਾ। ਤੇ ਆਹ ਸਾਡੀ ਖਲੋਤੀ ਸਾਹਮਣੇ ਟਰਾਲੀ ਤੇ ਕਣਕ ਵੱਢਣ ਦਾ ਕੰਮ ਵੀ ਜੋਰਾਂ ਸ਼ੋਰਾਂ ਤੇ। ਹੁਣ ਤੁਹਾਨੂੰ ਪਤਾ ਹਾੜੀ ਦਾ ਕੰਮ ਆ ਤੇ ਸਾਡਾ ਕਣਕ ਕੁਣਕ ਵੱਢਣ ਦਾ ਵੀ ਕੰਮ ਤੇ ਜੋਰਾਂ ਸ਼ੋਰਾਂ ਤੇ ਹੀ ਹੁੰਦਾ। ਤੇ ਲਓ ਜੀ ਲਓ, ਲਓ ਬਾਬਿਓ ਮਸ਼ੀਨ ਲੱਗੀ ਹੁਣ ਦਾਣੇ ਪਾਉਣ ਦੇ। ਕੀ ਹਾਲ ਚਾਲ ਜੀ?
ਸੋਹਣੇ ਜੀ, ਵਧੀਆ।
ਲਓ ਬਾਬਿਓ ਮਸ਼ੀਨ ਲੱਗੀ ਹੁਣ ਦਾਣੇ ਪਾਉਣ, ਚੜਾ ਕੇ ਵਿਖਾਉਣੇ ਨੈਕਸਟ ਵਲੌਗ।
ਉਹ ਬਾਬੇ ਉਹਦੇ ਹੁਣ ਅਸੀਂ ਮਸ਼ੀਨ ਦੇ ਉੱਪਰ ਗਏ ਬਾਬੇ ਚੜ੍ਹਦੇ ਆਹ ਹੁੰਦੀ ਆ ਉਹ ਵੀ ਲੱਦ ਕਟਾਈ। ਆਹ ਹੁੰਦਾ ਵਾ ਵੀ ਡਰਾਈਵਰ ਵੀਰਾਂ ਦਾ ਹਾਲ ਮਸ਼ੀਨ ਤੇ। ਬਹਿਣਾ ਹੀ ਸੌਖਾ ਹੁੰਦਾ ਵਾ ਮਸ਼ੀਨ ਤੇ ਤੇ ਬਾਬਾ, ਕੰਮ ਨਾ ਮਸ਼ੀਨ ਤੇ ਬਾਬਾ ਸੌਖਾ ਨਹੀਂ ਹੁੰਦਾ। ਕਰਨਾ ਹੋਵੇ।